ਹੈਲੋ ਹੈਲੋ ਮਾਸੀ, ਟਾਈਮ ਬੜਾ ਲਾਤਾ, ਹੈਲੋ ਬੋਲਣ ਲੱਗਿਆ। ਤੇ ਘਰ ਬੜਾ ਸੋਹਣਾ ਬਣ ਗਿਆ। ਉਧਰ ਮਾਸੜ ਜੀ ਪੈਸੇ ਗਿਣਨ ਲੱਗੇ ਪਏ ਨੇ ਵੀ ਕਿੰਨਾ ਖਰਚਾ ਹੋ ਗਿਆ। ਭੈਣ ਭੈਣ ਹੈਗੀ ਏ ਵਿਚਾਰੀ ਬਰੀਕ ਜੀ ਮੇਰੇ ਵਾਂਗੂ। ਇੱਕ ਆ ਏ ਸਾਡੇ ਜਦੋਂ ਹੱਸਣ ਲੱਗ ਜਾਂਦੇ ਨੇ, ਬਹੁਤ ਸੋਹਣਾ ਹੱਸਦੇ ਨੇ, ਫਿਰ ਹੱਸਦੇ ਹੱਸਦੇ ਥੱਕ ਜਾਂਦੇ ਨੇ, ਫਿਰ ਕਹਿੰਦੇ ਹਾਏ। ਇਹਨਾਂ ਨੂੰ ਤੁਸੀਂ ਜਾਣਦੇ ਹੋ, ਇਹਨਾਂ ਦਾ ਵਿਆਹ ਅਸੀਂ ਬਹੁਤ ਰੀਝਾਂ ਦੇ ਨਾਲ ਵਿਖਾਇਆ।
ਇਹਨਾਂ ਦੇ ਅਸੀਂ ਪਕੌੜੇ ਖਾਣ ਜਾਂਦੇ ਰਹਿੰਦੇ ਹਾਂ।
ਆਈ ਵਾਰੀ ਪਕੌੜੇ ਖਾ ਕੇ ਆਉਂਦੇ ਆ ਅਸੀਂ। ਅਸੀਂ ਮਿਸ ਕਰਤੀ ਨਾ ਉਦੋਂ, ਐਬਸੈਂਟ ਸੀ ਇਹ ਪਰਸਨ। ਬਹੁਤ ਸੋਹਣੀ ਬਣ ਗਈ ਹੈ ਮੈਮ।
ਹਾਂਜੀ ਹਾਂਜੀ।
ਹੋਰ ਦਿਖਾਓ ਅੱਗੇ, ਬਹੁਤ ਸੋਹਣਾ ਘਰ ਤੁਹਾਡਾ। ਵਾਓ ਵਾਓ, ਆਹ ਬੜੀ ਸੋਹਣੀ ਲੱਗਦੀ ਚੀਜ਼ ਮੈਨੂੰ, ਮੈਨੂੰ ਬੜਾ ਸ਼ੌਂਕ ਆ। ਦੱਸ ਸਾਲਾਂ ਬਾਅਦ ਆਈ ਆ ਮੈਂ, ਵੇਲਾ ਦੱਸ ਸਾਲਾਂ ਬਾਅਦ ਆਈ ਆ।
ਹਾਂ, ਦਸ ਸਾਲ ਬਾਅਦ।
ਮੈਂ ਕਿਹਾ ਜੇ ਮੈਂ ਬੋਲੀ ਫਿਰ ਮੇਰੀ ਗੱਲ ਬਣ ਜਾਣੀ ਏ। ਸਾਰਾ ਘਰ ਹੀ ਬੜਾ ਸੋਹਣਾ ਹੈ। ਹਾਂ, ਬੰਦਾ ਬਣ ਜਾ, ਬੰਦਾ ਬਣ ਜਾ ਬੰਦਾ, ਓਏ ਮੁੰਡਿਆ। ਹੈਲੋ ਗਾਇਜ਼, welcome back. ਤੇ ਜਿਵੇਂ ਕਿ ਲਾਸਟ ਵਲੌਗ ਦੇ ਵਿੱਚ ਤੁਸੀਂ ਦੇਖਿਆ ਕਿ ਅਸੀਂ ਕਿਤੇ ਜਾ ਰਹੇ ਸੀ ਤੇ ਸਾਡਾ ਜਿਹੜਾ ਵਲੌਗ ਸੀ ਮੋਸਟਲੀ ਰੋਡ ਤੇ ਹੀ ਰਿਹਾ ਤੇ ਲੋਕੇਸ਼ਨ ਤੇ ਪਹੁੰਚ ਕੇ ਅਸੀਂ ਜਿਹੜਾ ਸੀ ਵਲੌਗ ਖਤਮ ਕਰਤਾ ਸੀ। ਤੇ ਅਸੀਂ ਇੱਥੇ ਗਏ ਸੀ ਜੀ, ਆਹ ਘਰ ਏ ਤੇ ਡੈਕੋਰੇਸ਼ਨ ਦੇਖੋ ਕਿੰਨੀ ਸੋਹਣੀ ਏ। ਇਹ ਮਹਾਰਾਜ ਦਾ ਪ੍ਰਕਾਸ਼ ਕਰਵਾਉਣ ਤੋਂ ਪਹਿਲਾਂ ਜਿਹੜੀ ਇੱਕ ਦਿਨ ਪਹਿਲਾਂ ਦੀ ਜਿਹੜੀ ਵੀਡੀਓ ਕਲਿੱਪ ਏ ਉਹ ਮੇਰੇ ਕੋਲ ਆਈਆਂ ਸਨ। ਮੈਂ ਸੋਚਿਆ ਕਿ ਤੁਹਾਡੇ ਨਾਲ ਸ਼ੇਅਰ ਕਰਦਾ ਕਿਉਂਕਿ ਬਹੁਤ ਸੋਹਣੀ ਡੈਕੋਰੇਸ਼ਨ ਕਰਵਾਈ ਮਾਸੀ ਜੀ ਉਹਨਾਂ ਨੇ, ਬਹੁਤ ਸੋਹਣੀ, ਤੇ ਇਸ ਕਰਕੇ ਸ਼ੇਅਰ ਕਰਨੀ ਬਣਦੀ ਸੀ। ਆ ਲਓ ਜੀ ਗਾਇਜ਼, ਅਸੀਂ ਪਹੁੰਚ ਚੁੱਕੇ ਹਾਂ ਫੰਕਸ਼ਨ ਵਾਲੇ ਘਰ, ਠੀਕ ਹੈ। ਇਹ ਸਾਡੀ ਐਂਟਰੀ ਏ ਤੇ ਆਹ ਟੈਂਟ ਵਗੈਰਾ ਲੱਗੇ ਸਨ। ਮੈਂ ਤੁਹਾਨੂੰ ਪਹਿਲਾਂ ਡੈਕੋਰੇਸ਼ਨ ਤਾਂ ਦਿਖਾਤੀ ਕਿਉਂਕਿ ਵਗੈਰਾ ਦੇਖ ਕੇ ਤੁਸੀਂ ਪਹਿਲਾਂ ਹੀ ਭੱਜ ਨਾ ਜਾਇਓ। ਵੀਡੀਓ ਬਹੁਤ ਵਧੀਆ ਹੋਣ ਵਾਲੀ ਹੈ। ਘਰ ਇੰਨਾ ਸੋਹਣਾ ਡੈਕੋਰੇਟ ਹੋਣ ਦੇ ਨਾਲ ਨਾਲ ਘਰ ਹੈ ਹੀ ਬਹੁਤ ਸੋਹਣਾ। ਮੈਂ ਤੁਹਾਨੂੰ ਇਹਦਾ ਟੂਰ ਵੀ ਜ਼ਰੂਰ ਕਰਾਵਾਂਗੀ। ਤੇ ਆ ਜਰਾ ਸਟਾਲਸ ਚੈੱਕ ਕਰੋ, ਬੀਬੀਆਂ 'ਚ ਬੀਬੀਆਂ ਵੱਜੀਆਂ ਪਨੀਰ ਦੇ ਪਕੌੜੇ ਵੇਖ ਕੇ। ਤੇ ਇੱਧਰ ਆ ਮਜੀਟੋ ਮਜੂਟੋ ਜੇ ਸਨ, ਉਹ ਅਸੀਂ ਚੰਗੀ ਨੇਰੀ ਲਿਆਂਦੀ, ਨਿਆਣਿਆਂ ਨੇ ਵੀ ਅਸੀਂ ਵੀ। ਤੇ ਗੋਲ ਗੱਪੇ, ਦਹੀਂ ਭੱਲੇ, ਟਿੱਕੀਆਂ, ਬੜੀਆਂ ਸਟਾਲਾਂ ਸਨ। ਹੁਣ ਮੇਰੀਆਂ ਭੈਣਾਂ ਦੇ ਮੂੰਹ 'ਚ ਪਾਣੀ ਹੁੰਦਾ ਹੋਣਾ। ਪੂਰੀਆਂ ਨੇਰੀਆਂ ਲਿਆਂਦੀਆਂ ਸੀ, ਦੇ ਗੋਲ ਗੱਪੇ ਤੇ ਗੋਲ ਗੱਪਾ, ਦੇ ਗੋਲ ਗੱਪੇ ਤੇ ਗੋਲ ਗੱਪਾ। ਤੇ ਉਸ ਤੋਂ ਬਾਅਦ ਹੁਣ ਅਸੀਂ ਜਾ ਰਹੇ ਹਾਂ ਅੰਦਰ। ਤੇ ਅਰਦਾਸ ਹੁੰਦੀ ਪਈ ਸੀ ਜਦੋਂ ਅਸੀਂ ਪਹੁੰਚੇ ਸੀ, ਕਿਉਂਕਿ ਸਾਡਾ ਸਫ਼ਰ ਬਹੁਤ ਜ਼ਿਆਦਾ ਸੀ। ਸ਼ੰਭੂ ਬਾਰਡਰ ਹੋਣ ਬੰਦ ਹੋਣ ਕਰਕੇ ਸਾਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਆਈ। ਤੇ ਹੁਣ ਆਪਾਂ ਜਾਂਦੇ ਹਾਂ ਅੰਦਰ ਕਿਉਂਕਿ ਸਾਰੇ ਜਾਣੇ ਆ ਚੁੱਕੇ ਸੀ, ਅਸੀਂ ਸਭ ਤੋਂ ਐਂਡ 'ਚ ਗਏ ਆ, ਸਭ ਤੋਂ ਐਂਡ 'ਚ ਪਹੁੰਚੇ ਆ। ਤੇ ਆ ਹੁਣ ਮਹਾਰਾਜ ਨੂੰ ਲੈ ਕੇ ਜਾਂਦੇ ਪਏ ਨੇ, ਮਹਾਰਾਜ ਦੀ ਸਵਾਰੀ ਨੂੰ ਗੁਰਦੁਆਰਾ ਸਾਹਿਬ। ਤੇ ਪ੍ਰਮਾਤਮਾ ਸੁੱਖ ਸੁੱਖਾਂ ਨਾਲ ਸਭ ਦੇ ਘਰ ਆਉਣ, ਸੱਚੇ ਪਾਤਸ਼ਾਹ ਸਭ ਤੇ ਮਿਹਰ ਭਰਿਆ ਹੱਥ ਰੱਖਣ। ਮਾਸੜ ਜੀ ਲੈ ਕੇ ਜਾਂਦੇ ਪਏ ਨੇ। ਚਲੋ ਜੀ, ਤੁਸੀਂ ਵੀ ਆਨੰਦ ਮਾਣੋ ਸਤਿਨਾਮ ਵਾਹਿਗੁਰੂ ਜੀ ਦੇ ਜਾਪ ਦਾ, ਫਿਰ ਆਪਾਂ ਮਿਲਦੇ ਹਾਂ।
ਉਦੋਂ ਵਲੌਗ ਬਣਾਇਆ ਸੀ ਤੁਹਾਡਾ ਉਦੋਂ ਵਲੌਗ, ਜਦੋਂ ਮੈਂ ਆਪਣੇ ਨਾਨੀ ਹੋ ਗਈ।
ਕਿੱਦਣ? ਹਾਂ, ਦੇਖਿਆ ਸੀ, ਦੇਖਿਆ ਸੀ।
ਪਾ ਦਾ। ਕੋਈ ਹੁਣ ਕਹਿੰਦੇ ਸ਼ੇਮ ਸ਼ੇਮ ਹੋਣ ਲੱਗੀ, ਕੈਮਰਾ ਪਾਉਣ ਕਰ ਲੈ।
ਆਪਾਂ ਦਿਖਾਣਾ ਹੀ ਨਹੀਂ, ਆਪਾਂ ਦਿਖਾਣਾ ਹੀ ਨਹੀਂ, ਆਪਾਂ ਉੱਥੋਂ ਕੈਪਚਰ ਹੀ ਨਹੀਂ ਕਰ ਰਹੇ। ਆਪਾਂ ਤੁਸੀਂ ਗੁਰਫਰਿਆਦ ਦੀ ਬੇਇੱਜ਼ਤੀ ਥੋੜੀ ਕਰਾਣੀ ਹੈ, ਹੈਨਾ?
ਗੁਰਫਤਿਹ ਇੰਨਾ ਘੈਂਟ ਬੰਦਾ ਕਿ ਮੈਨੂੰ ਵਲੌਗ
ਹੋਰ ਇੰਨਾ ਵਧੀਆ ਬੰਦਾ ਹੈ।
ਲੈ।
ਚਲੋ ਹੈਲੋ ਗਾਇਜ਼ ਕਰ ਦੋ ਸਾਰਿਆਂ ਨੂੰ ਇੱਕ ਵਾਰੀ।
Hello guys,
hello ਭੈਣ।
Go welcome to my,
hello hello guys ਭੈਣੇ, ਹੈਲੋ ਗਾਇਸ ਵੀਰੇ, ਹੈਲੋ guys ਭੈਣੇ,
ਹਾਂ, welcome welcome back to my new vlog.
back to my new guys ਭੈਣੇ,
ਹਾਂ, ਇੱਕ ਆ ਗਾਇਜ਼ ਭੈਣੇ, ਹੈਲੋ ਹੈਲੋ ਗਾਇਜ਼ ਭੈਣੇ, ਗਾਇਜ਼ ਭੈਣੇ ਪੋਜ਼ ਹੀ ਮਾਰਨ ਲੱਗ ਗਈ।
ਹੈਲੋ ਗਾਇਸ ਭੈਣੇ।
ਹੈਲੋ
ਹੈਲੋ।
ਮਾਸੀ, ਟਾਈਮ ਬੜਾ ਲਾਤਾ ਹੈਲੋ ਬੋਲਣ ਲੱਗਿਆ,
ਮੇਰਾ ਮੂੰਹ ਪੀੜ ਕਰਦਾ, ਬੋਲਿਆ ਕੋਨੀ ਜਾਂਦਾ ਪਿਆ ਆਹ ਸਾਰਾ ਹਾਂ।
ਮੂੰਹ ਪੱਕਿਆ ਹੋਇਆ। ਚਲੋ ਮਾਸੀ, ਵਧਾਈਆਂ ਬਹੁਤ ਸਾਰੀਆਂ ਆਨਲਾਈਨ, ਉਂਝ ਤੇ ਦੇਤੀਆਂ ਸਾਨੂੰ, ਹੁਣ ਆਨਲਾਈਨ ਦੇ ਦਿੰਨੇ ਆ।
ਹਾਂ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ।
ਤੇ ਘਰ ਬੜਾ ਸੋਹਣਾ ਬਣ ਗਿਆ। ਉਧਰ ਮਾਸੜ ਜੀ ਪੈਸੇ ਗਿਣਨ ਲੱਗੇ ਪਏ ਨੇ ਵੀ ਕਿੰਨਾ ਖਰਚਾ ਹੋ ਗਿਆ। ਇੱਕ ਆ ਆ ਗਈ ਹੈ ਭੈਣ, ਭੈਣ ਹੈਗੀ ਏ ਇਹ ਵਿਚਾਰੀ ਬਰੀਕ ਜੀ ਮੇਰੇ ਵਾਂਗੂ,
ਹਾਂ, ਸਲਿਮ।
ਹੈਨਾ?
ਲੈ ਪਾ ਲਓ ਬੇਟਾ।
ਤੇ ਹੋਰ ਵਧਾਈਆਂ ਤੈਨੂੰ ਵੀ।
ਅੰਦਰੋਂ ਪਾ ਲਓ। ਹਾਂਜੀ, ਤੁਹਾਨੂੰ ਵੀ।
ਆ ਵੇਖੀ, ਮੈਨੂੰ ਨਹੀਂ ਕੌਣ ਹੈ ਹੈ ਭੈਣ ਕਾ ਭੈਣ ਇੱਕ ਆ ਏ, ਇੱਕ ਆ ਏ, ਆ ਭੈਣ ਸਾਡੀ।
ਭੈਣ ਤੇ ਕਿੱਥੇ ਇਹ ਦੀਦੀ, ਇਹ ਦੀਦੀ ਸਾਡੀ ਪਹਿਲੀ ਵਾਰ ਆਏ ਨੇ।
ਹਾਂ, ਵਲੌਗ 'ਚ ਤੁਸੀਂ ਪਹਿਲੀ ਵਾਰੀ ਆਏ ਹੋ ਨਾ? ਤੇ ਇਹ
ਇਹ ਸਾਡੇ ਦੂਰ ਦੀ ਮਾਸੀ ਦੀ ਕੁੜੀ ਨੇ।
ਨਾ ਦੂਰ ਦੀ ਨਹੀਂ, ਨੇੜੇ ਦੀ।
ਨਹੀਂ, ਮਤਲਬ ਹੀ ਨਹੀਂ, ਮਤਲਬ ਦੂਰ ਰਹਿੰਦੇ ਨੇ, ਨੇੜੇ ਨੇੜੇ ਨਹੀਂ ਨਾ ਹੁੰਦੇ।
ਹਾਂ, ਤੇ ਇਹ ਇਹ ਦੀਦੀ ਸਾਡੇ ਜਦੋਂ ਹੱਸਣ ਲੱਗ ਜਾਂਦੇ ਨੇ, ਬਹੁਤ ਸੋਹਣਾ ਹੱਸਦੇ ਨੇ।
ਇਹ ਵਿਆਹ ਸ਼ਾਦੀ ਤੇ ਹੀ ਮਿਲਦੇ ਨੇ।
ਸ਼ਰਮਾ ਸ਼ਰਮਾ ਫਿਰ ਹੱਸਦੇ ਹੱਸਦੇ ਥੱਕ ਜਾਂਦੇ ਨੇ, ਫਿਰ ਕਹਿੰਦੇ ਹਾਏ। ਇਹਨਾਂ ਨੂੰ ਤੁਸੀਂ ਜਾਣਦੇ ਹੋ, ਇਹਨਾਂ ਦਾ ਵਿਆਹ ਸੀ ਬਹੁਤ ਰੀਝਾਂ ਦੇ ਨਾਲ ਵਿਖਾਇਆ।
ਬੜਾ ਅਜੇ ਤਾਂ ਸਾਲ ਹੋ ਗਿਆ ਵਿਆਹ ਹੁਣ।
ਆ ਮਾਸੀ ਜੀ, ਇਹ ਮਾਸੀ ਜੀ ਦਾ ਵੀ ਸਾਰਿਆਂ ਨੂੰ ਪਤਾ ਹੈ, ਨੇੜੇ ਵਾਲੇ ਮਾਸੀ ਜੀ।
ਹੈਲੋ ਗਾਇਸ ਭੈਣੇ,
ਹੈਲੋ ਗਾਇਸ ਭੈਣੇ,
ਇਹਨਾਂ ਦੇ ਅਸੀਂ ਪਕੌੜੇ ਖਾਣ ਜਾਂਦੇ ਰਹਿੰਦੇ ਆ।
ਆਈ ਵਾਰੀ ਪਕੌੜੇ ਖਾ ਕੇ ਆਉਂਦੇ ਆ ਅਸੀਂ।
ਇਹ ਨੇੜੇ ਵਾਲੀ ਭੈਣ ਦੇ ਪਕੌੜੇ ਖਾਂਦੇ।
ਹੋਰ ਤਾਂ ਸਾਡੇ ਪਕੌੜੇ ਖਾਣ ਨੂੰ ਜੀ ਕਰਦਾ ਸੀ ਸ਼ਾਹਪੁਰ ਦਰਜਨ।
ਹਾਂ, ਸਹੀ ਗੱਲ ਏ। ਬੜੇ ਸਵਾਦ ਬਣੇ ਸਨ ਸੱਚੀ, ਜਿਹੜੇ ਉਹ ਸਨ ਨਾ ਬੈਂਗਣ ਦੇ ਪਕੌੜੇ, ਬੜੇ ਸਵਾਦ ਸਨ।
ਇਹ ਉਸ ਤੋਂ ਬਾਅਦ ਫੇਰ ਖਾ ਕੇ ਆਏ ਨੇ।
ਅਸੀਂ ਫਿਰ ਦੁਬਾਰਾ ਖਾ ਕੇ ਆਏ ਆ।
ਹਾਂ ਹਾਂ ਹਾਂ
ਉਧਰ ਵੀ ਬੜੇ ਸਵਾਦ ਸੀ। ਉਧਰ ਸ਼ੈਫ ਕੌਣ ਸੀ? ਗਗਨਦੀਪ ਕੌਰ ਸੀ।
ਉਦੋਂ ਦੇ।
ਨਵੀਂ ਵਹੁਟੀ ਦੀ ਰਸੋਈ ਉਧਰ ਸੀ।
ਅੱਛਾ ਅੱਛਾ, ਅਸੀਂ ਮਿਸ ਕਰਤੀ ਨਾ ਉਦੋਂ, ਐਬਸੈਂਟ ਸੀ ਇਹ ਪਰਸਨ।
ਉਹ ਤੇ ਕਿ ਜਦੋਂ ਅਸੀਂ ਜਾਂਦੇ ਹਾਂ ਤਾਂ ਗਗਨ ਘਰ ਕੋਈ ਨਹੀਂ ਹੁੰਦੀ।
ਮੈਂ ਨਾ ਸਪੈਸ਼ਲ ਗਈ ਵੀ ਤੁਹਾਡੇ ਕਰਕੇ ਸੀ ਉਦੋਂ, ਮੈਂ ਕਿਹਾ ਉਦੋਂ ਦੇ ਮਿਲੇ ਆ ਵਿਆਹ ਦੇ, ਮੁੜ ਕੇ ਜਾਇਆ ਹੀ ਨਹੀਂ ਗਿਆ। ਆ ਵੱਡੇ ਮਾਸੀ ਜੀ,
ਹਾਂਜੀ
ਸਾਰਿਆਂ ਤੋਂ ਵੱਡੇ ਮਾਸੀ ਜੀ।
ਹਾਂਜੀ, ਪਹਿਲੇ ਨੰਬਰ ਤੇ।
ਹਾਂ, ਪਹਿਲੇ ਨੰਬਰ ਤੇ।
ਮੈਂ ਉੱਥੇ ਗਈ ਹਾਂ।
ਵੀਡੀਓ 'ਚ ਵਿਖਾਈ ਸੀ, ਮੈਨੂੰ ਸਾਰਾ ਪਤਾ ਹੈ ਕਿੱਥੇ ਕੀ ਚੀਜ਼ ਹੈ। ਆ ਪੈਂਟਰੀ ਹੈ।
ਕਿਚਨ ਦਾ ਪਹਿਲਾਂ ਦੇ ਦੇ, ਦੱਸ ਨਹੀਂ ਆ ਇੱਧਰ।
ਜੇ ਕਿਸੇ ਨੇ ਚੀਜ਼ਾਂ ਖਾਣੀਆਂ ਨੇ।
ਹਾਂ,
ਕੱਟ ਹੀ ਦੇਣਾ ਹੈ, ਮੇਰੇ ਤਾਂ ਕੱਟ ਹੀ ਦੇਣਾ ਹੈ।
ਬਾਕੀ ਆ ਸਕਦੇ ਨੇ ਸਾਰੇ।
ਹਾਂਜੀ
ਬਹੁਤ ਸੋਹਣੀ ਬਣ ਗਈ ਹੈ ਮੈਮ, ਹੋਰ ਦਿਖਾਓ ਅੱਗੇ।
ਹਾਂਜੀ ਹਾਂਜੀ।
ਬਹੁਤ ਸੋਹਣਾ ਘਰ ਤੁਹਾਡਾ।
Thank you. ਤੁਸੀਂ ਇੱਧਰ ਆ ਜਾਓ, ਮੈਂ ਤੁਹਾਨੂੰ ਸਾਰਾ ਦਿਖਾਉਂਦੀ ਹਾਂ।
ਵਾਓ ਵਾਓ,
ਨਾ ਬੇਟਾ, ਟੁੱਟ ਜਾਏਗੀ, ਬੰਦ ਕਰ ਦੇ।
ਆ ਕਿੰਨੇ ਸੋਹਣੇ ਨੇ ਆ ਵੀ।
ਦਵਾਈ ਉਹ ਨਾਨੀ ਪਈ ਭਾਈ।
ਅੱਛਾ, ਇਹ ਆਟੋਮੈਟਿਕ ਹੁੰਦਾ ਹੈ ਇਹਦਾ ਟੈਂਪਰੇਚਰ ਸੈੱਟ?
ਸਤਿ ਸ਼੍ਰੀ ਅਕਾਲ। ਹਾਂਜੀ, ਸੈਂਸਰ ਵਾਲੀ ਹੈ।
ਠੀਕ ਹੈ। ਅੱਛਾ,
Home Tour ਹੋ ਰਿਹਾ।
ਇਹ ਅੱਧਾ ਪਚੱਧਾ ਜਿਹਾ ਹੋ ਰਿਹਾ ਹੈ, ਕਹਿੰਦੀ ਸੀ ਸ਼ਾਮ ਨੂੰ ਦਵਾਂਗੇ।
ਮੈਂ ਕਿਹਾ ਸੀ ਸ਼ਾਮ ਸ਼ਾਮ ਨੂੰ ਨਾ ਮੈਂ ਵਧੀਆ ਧਿਆਨ ਦਾ ਹੋਮ ਟੂਰ।
ਹਾਂਜੀ।
ਚਲੋ ਬਾਹਰੋਂ ਆਪਾਂ ਦੇ ਦਾਂਗੇ ਫਿਰ ਉਹਨਾਂ ਕੋ, ਹੁਣ ਕਿਚਨ ਦਾ ਦੇ ਦਿੰਨੇ ਆ।
ਦਿਓ ਤੁਸੀਂ ਆਂਦੀ, ਮੈਂ ਇੱਥੇ ਮੰਜੂ ਨੂੰ ਸੱਦ ਰਹੀ ਆਂਦੀ, ਦਿਓ ਤੁਸੀਂ।
ਹੈਂ ਤੁਸੀਂ ਆਹ ਬੜੀ ਸੋਹਣੀ ਲੱਗਦੀ ਚੀਜ਼ ਮੈਨੂੰ, ਮੈਨੂੰ ਬੜਾ ਸ਼ੌਂਕ ਆ ਚੀਜ਼ ਦਾ।
ਹਾਂ, ਬਾਸਕਟ ਹੈ ਨਾ ਵੈਜੀਟੇਬਲ।
ਬਾਸਕਟਸ ਉਹਦੇ ਲਈ ਨਾ ਆਲੂ, ਹਾਂ ਵੈਜੀਟੇਬਲਸ, ਜਿਵੇਂ ਪਿਆਜ਼ ਤੇ ਆਲੂਆਂ ਦੀ ਮੇਨ ਪ੍ਰੋਬਲਮ ਆਉਂਦੀ ਆ ਆਪਾਂ ਨੂੰ।
ਇਹ ਕੀ ਬੋਰਡ ਲਵਾਇਆ ਹੈ? ਕਿੱਥੇ ਗਈ ਹੈ?
ਇਹ ਸਾਰਾ ਬੋਰਡ ਹੀ ਇਹਨਾਂ ਦਾ।
ਮੈਂ ਕਿਹਾ ਜੇ ਮੈਂ ਬੋਲੀ ਫਿਰ ਮੇਰੀ ਗੱਲ ਬਣ ਜਾਣੀ ਏ। ਮੈਂ ਬੋਲੀ ਨਹੀਂ, ਲੱਗਿਆ ਮੈਨੂੰ ਵੀ ਸੀ,
ਆ ਬੰਦ ਨਹੀਂ ਹੁੰਦਾ।
ਲੱਗਿਆ ਮੈਨੂੰ ਵੀ ਸੀ। ਮੈਂ ਕਿਹਾ ਫੇਰ ਕਮਲ ਅੱਗੇ ਕਹਿੰਦਾ ਤੈਨੂੰ ਹੀ ਲੱਗਦੀਆਂ ਨੇ ਸਾਰੀਆਂ ਚੀਜ਼ਾਂ ਟੇਢੀਆਂ, ਉਹ ਕਹਿੰਦਾ ਨਹੀਂ ਹੁੰਦਾ।
ਜ਼ਰੂਰੀ ਹੈ।
ਹੈਂ?
ਮਾਸੀ ਤੋਂ ਚੁਣ ਚੁਣ ਫਟਾਫਟ ਝਾੜੂ ਲੈਣਾ ਕਿ ਵੇਖਦਾ ਨੇ।
ਅੱਛਾ।
ਆ ਵਧੀਆ ਨਾ, ਹੁਣ ਵੈਸੇ ਉਹ ਬਣਨ ਲੱਗ ਗਏ ਨਾ ਦੀਦੀ, ਉਹ ਜਿਹੜੇ ਖਿੱਚਦੇ ਨੇ ਕਾਰਨਰ 'ਚ ਕਾਫੀ ਸਪੇਸ ਸਾਰੀ ਨੂੰ ਕਵਰ ਕਰਨ ਲਈ, ਉਹ ਐ ਹੀ ਖੁੱਲ ਜਾਂਦਾ ਹੈ।
ਹਾਂ। ਹਾਂ, ਉਹ ਵੀ ਮੈਜਿਕ ਉਹ ਹੁੰਦਾ, ਉਹਨੂੰ ਮੈਜੀਕਲ ਕਾਰਨਰ ਕਹਿੰਦੇ ਨੇ।
ਆ ਵੀ ਵੈਸੇ ਠੀਕ।
ਇਹ ਉਹਦੇ ਲਈ ਹੁੰਦਾ, ਬੋਟਲਸ ਲਈ ਤੇ ਜਿਹੜੀਆਂ ਐਵੇਂ ਦੀਆਂ ਪਤਲੀਆਂ ਪਤਲੀਆਂ ਚੀਜ਼ਾਂ ਨੇ। ਆਹ ਬੜੇ ਸੋਹਣੇ ਲੱਗਦੇ ਨੇ ਮੈਨੂੰ ਆਹ ਚੀਜ਼।
ਅੱਛਾ, ਇਹ ਦੂਸਰਾ ਬਣਵਾਇਆ ਹੈ। ਇਹਨੂੰ ਕੀ ਕਹਿੰਦੇ ਨੇ?
ਹਾਂ, ਹੂੰ, ਹੌਬ ਆਹ ਜਿਹੜੇ ਹੁੰਦੇ ਨੇ ਆਹ ਹਾਈਡਰੋ।
ਹੌਬ ਕਹਿੰਦੇ ਨੇ ਨਾ। ਅੱਛਾ, ਲਾਈਟਾਂ ਨੇ ਇਹਨਾਂ ਦੇ ਨਾਲ ਵੀ।
ਹਾਂ,
ਅੱਛਾ।
ਇਹ ਹੁੰਦੇ ਵੀ ਮਹਿੰਗੇ ਹੋਣੇ ਆ। ਬਲਾਈਂਡ।
ਤੈਨੂੰ ਪਤਾ ਨਹੀਂ ਮੈਂ ਠੀਕ ਨਹੀਂ ਹੈਗੀ। ਤੂੰ ਫਿਰ ਮੇਰੇ ਨਾਲ ਕੈਮਰਾ ਲੈ।
ਇਹ ਦੀਦੀ ਇੱਕ ਇਹ ਯਾਦਗਾਰ ਹੈ, ਵੇਖ ਲਓ, ਮੈਂ ਆਪਣੇ ਕੋਲ ਰੱਖ ਲੈਣੀ ਹੈ, ਜਦੋਂ ਮੇਰਾ ਜੀ ਕਰੇਗਾ ਹਨਾ ਮੈਂ ਉਦੋਂ ਕੱਢ ਲਾਂਗੀ ਬੰਤ ਸਿੰਘ ਨੂੰ ਵਿੱਚੋਂ।
ਨਹੀਂ, ਅਸੀਂ ਦੀਦੀ ਨੂੰ ਵਿਖਾਣਾ ਹੈ ਦੀਦੀ।
Hello guys, Hello guys ਕਰੋ।
Hello guys. ਹੈਲੋ ਮਾਸੀ। ਰਸੋਈ ਬੜੀ ਸੋਹਣੀ ਹੈ, ਸਾਰਾ ਘਰ ਹੀ ਬੜਾ ਸੋਹਣਾ ਹੈ। ਕੱਲ ਹਾਂ, ਕਰਵਾ ਦੀ, ਕੱਲੀ ਕੱਲੀ ਚੀਜ਼ ਵੀ ਐ ਵਧੀਆ ਹੈ, ਬਹੁਤ ਸੋਹਣਾ।
Home Tour ਮੈਂ ਪੱਕਾ ਕਰਵਾਵਾਂਗੀ।
ਮੈਂ ਜਦੋਂ ਆ ਇੱਕ ਆ ਲਾਈਟਾਂ ਬੜੀਆਂ ਸੋਹਣੀਆਂ ਲੱਗੀਆਂ ਨੇ ਆ, ਜਦੋਂ ਉਹਨੇ ਸਟੇਟਸ ਪਾਇਆ ਸੀ ਨਾ ਗੁੱਡੂ ਨੇ, ਬੜਾ ਸੋਹਣਾ ਲੱਗਿਆ ਸੀ। ਕਿੰਨਾ ਟਾਈਮ ਲੱਗ ਗਿਆ ਹੋਣਾ ਮਾਸੀ?
ਦੋ ਸਾਲ ਲੱਗ ਗਏ।
ਦੋ ਸਾਲ ਬਣਨ ਤੇ।
ਘਰ ਪਹਿਚਾਣ ਚ ਨਹੀਂ ਆਉਂਦਾ ਮਾਸੀ ਜੀ, ਉਹੀ ਘਰ ਹੈ।
ਹਾਂ, ਮੈਨੂੰ ਤਾਂ ਭੁੱਲ ਭੁੱਲ ਗਿਆ ਸੀ ਹੁਣ ਘਰ। ਕਿੰਨਾ ਟਾਈਮ ਹੋ ਗਿਆ ਗੁੱਡੂ ਦੇ ਵਿਆਹ, ਕਿੰਨੇ ਸਾਲ ਹੋ ਗਏ ਨੇ?
ਦਸ ਸਾਲ।
ਦਸ ਸਾਲਾਂ ਬਾਅਦ ਆਈ ਆ ਮੈਂ, ਵੇਲਾ ਦਸ ਸਾਲਾਂ ਬਾਅਦ ਆਈ ਆ।
ਹਾਂ, ਦਸ ਸਾਲ ਬਾਅਦ ਆਏ। ਕਵਲ ਵੀ ਕਹਿੰਦਾ ਸੀ ਵਿਆਹ ਦਾ ਕੀ ਉੱਥੇ ਹੋਣਾ, ਇੱਥੇ ਹੋਣਾ, ਪਰ ਮੈਂ ਸਾਰਿਆਂ ਨੂੰ ਹੀ ਸੱਦਿਆ ਤਾਂ ਕਰਕੇ ਨਾ।
ਹਾਂ।
ਮਾੜੀਆਂ ਬਣਾਈਆਂ ਪਲੇਟਾਂ ਪਲੂਟਾਂ ਤੁਹਾਨੂੰ ਪਾਲਨੇ, ਉਹ ਫਿਰ ਕੰਦੋਂ ਘਰ ਦੇ ਤੱਕ
ਹੈਲੋ।
ਅੱਜ ਮੈਨੂੰ ਵੱਡੀਆਂ ਪਾਉਂਦੀਆਂ ਨੇ ਬਣੇ ਕਿਊਟ ਲੱਗਦੀਆਂ ਨੇ।
ਹੈਂ?
ਮਿਲ ਗਈ ਚੱਪਲ?
ਪੱਖੇ ਤੇ ਤੇਰੇ ਮਾਸੜ ਦੇ ਕੰਮ ਤੇਰੇ ਨਾਲ।
ਵਲੌਗ।
ਹਾਂਜੀ, ਵੇਖਦੇ ਆ।
ਅੱਛਾ।
ਵੇਖੀਦਾ ਰੋਜ਼, ਸੋਹਣੇ ਲੱਗਦੇ ਨੇ, ਵੇਖੀਦਾ ਰੋਜ਼।
ਹੈਂ? ਤੁਸੀਂ ਮਾਂ ਪੁੱਤਰ ਕੀ ਕਰਦੇ ਪਏ ਹੋ?
ਅਸੀਂ ਵੇਟ ਕਰ ਰਹੇ ਹਾਂ।
ਤੁਸੀਂ ਵੇਟਿੰਗ 'ਚ ਲੱਗੇ ਪਏ ਹੋ, ਵੇਟਿੰਗ ਲਾਈਨ 'ਚ। ਹਾਂ, ਜਿਹੜਾ ਬੰਦਾ ਹੈ ਨਾ, ਤੂੰ ਬੰਦਾ ਬਣ ਜਾ, ਬੰਦਾ ਬਣ ਜਾ ਬੰਦਾ। ਓਏ ਮੁੰਡਿਆ, ਮੈਂ ਕੀ ਕਿਹਾ, ਬੰਦਾ ਬਣ ਜਾ। ਆ ਮੈਨੂੰ ਨਹੀਂ ਦਿੱਤਾ ਮਾਛੀ ਨੂੰ, ਮਾਛੀ ਨੂੰ ਦਿੱਤਾ ਨਹੀਂ। ਹੋ ਮੈਨੂੰ ਨਹੀਂ ਦੇਣਾ ਹੈ ਜਸਕਿਰਤ। ਅੱਛਾ, ਆ ਭੈਣਾਂ ਤੇ ਲੱਗੀਆਂ ਪਈਆਂ ਨੇ, ਮੀਟਿੰਗ ਮੀਟਿੰਗ ਚੱਲ ਰਹੀ ਹੈ। ਕਿੰਨੀ ਸੋਹਣੀ ਹੈ ਨਾ, ਕੱਲੀ ਕੱਲੀ ਚੀਜ਼ ਐ ਐਵੇਂ, ਮਤਲਬ ਰੀਝਾਂ ਨਾ ਕਰਵਾਈ।